ਜਦੋਂ ਬਾਬਾ ਸ਼੍ਰੀਚੰਦ ਸਾਹਿਬ ਨੂੰ ਪਤਾ ਲੱਗਾ ਨਾ ਕਿ ਜੇ ਘੁੰਗਣੀਆਂ ਵੇਚਣ ਵਾਲਾ ਸੀ ਕੋਈ ਜੇਠਾ ਗੁਰੂ ਅਮਰਦਾਸ ਜੀ ਨੇ ਆਪਣਾ ਦਮਾਦ ਬਣਾ ਲਿਆ ਬਾਅਦ ਵਿੱਚ ਉਹਨੂੰ ਗੁਰੂ ਨਾਨਕ ਦੇ ਤਖਤ ਤੇ ਬਿਠਾ ਦਿੱਤਾ ਤੇ ਬਾਬਾ ਸ਼੍ਰੀਚੰਦ ਸੁਣ ਕੇ ਕਹਿੰਦੇ ਇੰਨਾ ਕਿੰਨਾ ਕੁ ਗੁਣ ਹੈ ਉਸ ਗੁਰੂ ਰਾਮਦਾਸ ਵਿੱਚ ਜਿਹੜਾ ਉਹਨੂੰ ਤਖਤ ਸੰਸਣ ਦਾ ਮਾਲਕ ਬਣਾ ਕਹਿੰਦੇ ਚਲੋ ਜਾ ਕੇ ਵੇਖਨੇ ਚੱਲ ਪਏ ਬਾਬਾ ਸ਼੍ਰੀਚੰਦ ਤੇ ਜਦੋਂ ਸ੍ਰੀ ਅਮਰitsar ਸਾਹਿਬ ਪਹੁੰਚੇ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਐਂ ਦਰਬਾਰ ਲੱਗਿਆ ਬਾਦਸ਼ਾਹ ਤਖਸਿੰਧਾਸਨ ਤੇ ਬੈਠੇ ਨੇ ਬਾਬਾ ਸ਼੍ਰੀਚੰਦ ਸਾਹਿਬ ਆਏ ਗੁਰੂ ਰਾਮਦਾਸ ਮਹਾਰਾਜ ਨੇ ਤਖਤ ਤੇ ਬੈਠਿਆ ਵੇਖਿਆ ਬਾਬਾ ਸ਼੍ਰੀਚੰਦ ਆਉਂਦੇ ਨੇ ਅਦਮਨਲ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਉੱਠ ਕੇ ਖੜੇ ਹੋਉਂਦੇ ਆਉਂਦੇ ਆ ਬਾਬਾ ਸ਼੍ਰੀਚੰਦ ਗੁਰੂ ਰਾਮਦਾਸ ਮਹਾਰਾਜ ਦੇ ਸਨਮੁਖ ਲੋਗੇ ਦੇ ਖਲੋ ਤੇ ਪਤਾ ਕੀ ਬੋਲੇ ਕਹਿੰਦੇ ਤੂੰ ਹੀ ਗੁਰੂ ਰਾਮਦਾਸ ਹੈ ਤੇ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਨਾਲ ਬੋਲੇ ਕਹਿੰਦੇ ਜੀ ਮੈਨੂੰ ਹੀ ਗੁਰੂ ਨਾਨਕ ਦੇ ਘਰ ਦਾ ਚੱਕਰ ਗੁਰੂ ਰਾਮਦਾਸ ਕਹਿੰਦੇ ਨੇ ਤੇ ਬਾਬਾ ਸ਼੍ਰੀਚੰਦ ਸਾਹਿਬ ਬੋਲੇ ਕਹਿੰਦੇ ਗੁਰੂ ਰਾਮਦਾਸ ਦਾਣਾ ਬਹੁਤ ਲੰਬਾ ਵਧਾਇਆ ਕਾਦੇ ਵਾਸਤੇ ਤੇ ਪੋਂ ਗੁਰੂ ਰਾਮਦਾਸ ਮਹਾਰਾਜ ਨਿਮਰਤਾਜ ਬੋਲੇ ਕਹਿੰਦੇ ਜੀ ਤੁਹਾਡੇ ਵਰਗੇ ਸਾਧੂਆਂ ਦੇ ਚਰਨ ਚਾਣ ਵਾਸਤੇ ਇੰਨੀ ਗੱਲ ਸੁਣੀ ਬਾਬੇ ਸ਼੍ਰੀ ਚੰਦ ਦਾ ਦਿਲ ਵਹਿ ਤੁਰਿਆ ਅੱਖਾਂ 'ਚੋਂ ਹੰਝੂ ਵਰਾਗ ਦੇ ਕਰਨ ਲੱਗੇ ਕਹਿੰਦੇ ਵੇਖਣ ਆਏ ਸੀ ਕਿਹੜਾ ਗੁਣ ਹੈ ਗੁਰੂ ਰਾਮਦਾਸ ਵਿੱਚ ਹੱਥ ਜੋੜ ਕੇ ਪਤਾ ਕੀ ਬੋਲੇ ਕਹਿੰਦੇ ਗੁਰੂ ਰਾਮਦਾਸ ਢੋਟੀ ਨਿਮਰਤਾ ਨੇ ਸਾਡਾ ਘਰ ਲੁੱਟ ਲਿਆ ਉਹ ਜੋ ਕੁਝ ਮੇਰੇ ਵਿੱਚ ਸੀ ਅੱਜ ਤੁਸੀਂ ਉਹ ਵੀ ਖੋਲੇ